ਚੱਲ ਬੈਠ ਜਲਦੀ ਕਰ, ਮਾਨਸਾ ਨੇੜੇ ਹੀ ਆਪਣਾ, ਬਾਹਲੀ ਦੂਰ ਨਹੀਂ ਹੈਗਾ।
ਬਸ ਠੀਕ।
ਉਹ ਬਸ ਥੋੜੇ ਦੇਰ 'ਚ ਹੀ ਪਹੁੰਚ ਜਾਂਗੇ। ਆ ਗਏ ਨਾ ਵੀਹ ਮਿੰਟਾਂ 'ਚ ਹੀ ਬਸ।
ਜੀ ਆ ਤਾਂ ਗਏ, ਮੈਨੂੰ ਤਾਂ ਡਰ ਜਿਹਾ ਲੱਗਦਾ ਹੈ। ਮੰਮੀ ਕੀ ਕਹਿਣਗੇ? ਜੀ ਮੈਨੂੰ ਤਾਂ ਡਰ ਜਿਹਾ ਲੱਗਦਾ, ਮੰਮੀ ਤੁਹਾਡੇ ਕੀ ਕਹਿਣਗੇ?
ਉਹ ਕੁਝ ਨਹੀਂ ਹੁੰਦਾ, ਐਵੇਂ ਥੋੜੀ ਹੁੰਦਾ ਗਾ।
ਚੱਲ ਫਿਰ ਆਪੇ ਕਹਿ ਦਿਓ, ਮੈਨੂੰ ਤਾਂ ਕਿਹੜਾ ਜਾਣ ਦੇਣ।
ਆਪੇ ਆਪੇ ਸੰਭਾਲੂ ਮੈਂ। ਚਲੋ ਉੱਤਰ ਚਲੋ।
ਚਲੋ ਬੇਟਾ ਆਜੋ। ਪੁੱਤ, ਦਾਦੀ ਮੰਮਾ ਨੂੰ ਸਤਿ ਸ਼੍ਰੀ ਅਕਾਲ ਕਰਕੇ ਨਾ ਜੱਫੀ ਪਾ ਲਿਓ, ਠੀਕ ਹੈ? ਤੇ ਤੰਗ ਨਾ ਕਰਿਓ ਫਿਰ ਕਿਤੇ। ਮੰਮੀ ਜੀ, ਕੁੰਡਾ ਲੱਗਿਆ ਪਿਆ।
ਕੁਝ ਨਹੀਂ ਹੁੰਦਾ, ਕੁੰਡਾ ਖੋਲ ਲੋ, ਕਿਸੇ ਨੇ ਗਏ ਹੋਣੇ ਕਿਸੇ ਘਰੇ।
ਆਪੇ ਕਹਿ ਦਿਓ ਚੰਗਾ, ਮੈਨੂੰ ਤਾਂ ਡਰ ਜਿਹਾ ਲੱਗਦਾ।
ਚੰਗਾ। ਚੱਲ।
ਆਹ ਘਰ ਹੈ ਜੀ ਆਪਣਾ।
ਹੂੰ।
ਪੱਲਵੀ ਦੇ ਬੇਬੀ ਦਾਦੀ ਆਊਗੀ, ਉਹਨਾਂ ਨੂੰ ਨਮਸਤੇ ਕਹਿ ਦੀ, ਠੀਕ ਹੈ? ਠੀਕ ਹੈ। ਨਮਸਤੇ ਦਾਦੀ। ਨਮਸਤੇ ਦਾਦੀ।
ਨਮਸਤੇ, ਨਮਸਤੇ ਪੁੱਤ।
ਕਿਵੇਂ ਹੋ?
ਵਧੀਆ। ਤੁਸੀਂ ਕਿਉਂ ਗੇਟ ਖੋਲ ਕੇ ਬਾਹਰ ਦੀਆਂ? ਕਿਹਦੇ ਜਵਾਕ ਹੋ ਤੁਸੀਂ? ਤੁਹਾਡਾ ਘਰ ਕਿੱਥੇ ਹੈ ਪੁੱਤ? ਚਲੋ ਛੱਡ ਕੇ ਆਵਾਂ। ਚਲੋ, ਤੁਹਾਡਾ ਘਰ ਕਿੱਥੇ ਹੈ?
ਆਹੀ ਹੈ।
ਇਹੀ ਘਰ ਕਿਵੇਂ? ਇਹ ਤਾਂ ਘਰ ਮੇਰਾ, ਮੈਂ ਤਾਂ ਕੁੰਡਾ ਲਾ ਕੇ ਗਈ ਸੀ, ਹੁਣ ਤੁਸੀਂ ਆ ਕੇ ਇੱਥੇ ਖੇਡਣ ਲੱਗ ਗਈਆਂ। ਚਲੋ ਛੱਡ ਕੇ ਆਵਾਂ ਤੁਹਾਡੇ ਘਰ। ਚਲੋ। ਪਤਾ ਨਹੀਂ ਲੈ ਕਿਹਦੇ ਜਵਾਕ ਆ ਕੇ ਖੇਡਣ ਲੱਗ ਗਏ ਇੱਥੇ। ਚਲੋ ਚਲੋ। ਮੈਨੂੰ ਤਾਂ ਇਹ ਨਹੀਂ ਪਤਾ, ਦੋ ਮਿੰਟ ਨਹੀਂ ਬਾਹਰ ਖੁੱਲਾ ਰਹਿਣ ਦਿੰਦੇ। ਕੁੰਡਾ ਲਾ ਕੇ ਮੈਂ ਤਾਂ ਮਾੜਾ ਜਿਹਾ ਗਲੀ 'ਚ ਹੀ ਗਈ ਸੀ, ਆਉਂਦੀ ਨੂੰ ਬਾਹਰ ਖੋਲ ਕੇ ਖੇਡਣ ਲੱਗ ਗਈਆਂ ਕਿ ਦਾਦੀ ਨਮਸਤੇ ਦਾਦੀ। ਮੈਨੂੰ ਕੀ ਪਤਾ ਹੁਣ ਕਿਹਦੇ ਨੇ।
ਨਮਸਤੇ ਮੰਮੀ।
ਨਮਸਤੇ ਪੁੱਤ, ਛੁੱਟੀ ਮਿਲ ਗਈ ਮਹੀਨੇ ਬਾਅਦ?
ਆ ਹਾਂ ਹਾਂ, ਆਜੋ ਅੰਦਰ, ਮਿਲਾਵਾਂ ਕਿਸੇ ਨਾਲ ਤੁਹਾਨੂੰ ਮੈਂ।
ਕਿਹਨੂੰ ਮਿਲਾਉਣਾ ਪੁੱਤ?
ਮੰਮੀ ਨਮਸਤੇ।
ਆ ਤੁਹਾਡੀ ਨੂੰਹ ਆ ਇਹ।
ਨਮਸਤੇ, ਖੁਸ਼ ਰਹੋ, ਤੰਦਰੁਸਤੀ ਹੈ ਮਾਲਕ।
ਤੇ ਉਹ ਕਿੱਥੇ ਗਏ ਜਵਾਕ ਜੇ ਆਪਣੇ?
ਪੁੱਤ ਤੂੰ ਤਾਂ ਮਹੀਨਾ ਮਹੀਨਾ ਤੈਨੂੰ ਛੁੱਟੀ ਨਹੀਂ ਮਿਲਦੀ ਸੀ।
ਹਾਂ।
ਕਿੰਨੇ ਤੈਨੂੰ ਰਿਸ਼ਤੇ ਆਏ ਤੇ ਤੂੰ ਮੈਨੂੰ ਕਹਿ ਦਿੰਦਾ ਕਿ ਮੈਂ ਤਾਂ ਹਜੇ ਮੰਮੀ ਵਿਆਹ ਹੀ ਨਹੀਂ ਕਰਾਉਣਾ, ਵਿਆਹ ਹੀ ਨਹੀਂ ਕਰਾਉਣਾ। ਐਡੇ ਐਡੇ ਘਰਾਂ ਦੇ ਰਿਸ਼ਤੇ ਆਏ ਸੀ ਪੁੱਤ, ਤੂੰ ਮੈਨੂੰ ਇੱਕ ਵਾਰੀ ਤਾਂ ਦੱਸ ਦਿੰਦਾ, ਮੇਰੀ ਬੇਇੱਜ਼ਤੀਆਂ ਕਰਾਤੀਆਂ।
ਉਹ ਚੱਲ ਫੇਰ ਕੀ ਹੋ ਗਿਆ?
ਵੀ ਮੰਮੀ ਮੈਂ ਤਾਂ ਵਿਆਹ ਕਰਾਈ ਬੈਠਾਂਗਾ, ਮੈਂ ਤੇਰੀ ਨੂੰਹ ਹੀ ਲਿਆ ਦੂੰ ਸਿੱਧੀ, ਨਾਲੇ ਆਪਾਂ ਖਰਚੇ ਤੋਂ ਬਚ ਗਏ। ਵਧੀਆ ਪੁੱਤ, ਵਧੀਆ।
ਉਹ ਚਲੋ ਕਿੱਥੇ ਗਏ ਖੁਸ਼ੀ ਤੇ ਬੇਬੀ?
ਕਿਹੜੀ ਬੇਬੀ?
ਬਾਹਰ ਖੇਡੀ ਜਾਂਦੇ ਸੀ ਜੀ।
ਜਵਾਕ ਜੇ ਖੇਡੀ ਜਾਂਦੇ ਸੀਗੇ।
ਮੈਂ ਤਾਂ ਪੁੱਤ ਉਹਨਾਂ ਨੂੰ ਗਲੀ 'ਚ ਛੱਡਿਆ ਹੀ, ਉਹ ਕਿਹਦੇ ਜਵਾਕ ਚੱਕ ਲਿਆ ਆ?
ਉਹ ਆਪਣੀ ਹੈ ਜਵਾਕ।
ਬੂ ਮੈਂ ਮਰ ਜਾ, ਅੱਜ ਤਾਂ ਕਿਤੇ ਮੈਨੂੰ ਐ ਲੱਗਦਾ ਪੁੱਤ ਗਿਫਟਾਂ ਵਾਲਾ ਦਿਨ ਤਾਂ ਨਹੀਂ ਚੜ ਗਿਆ ਕਿਤੇ।
ਬਸ ਗਿਫਟ ਦਿੱਤਾ ਇੱਕ ਤਰ੍ਹਾਂ ਦਾ।
ਦਿਨ ਹੁੰਦੇ ਆ ਨਾ ਕੋਈ ਰੋਜੜੇ ਰੂਜੜੇ, ਪਤਾ ਨਹੀਂ ਕੀ, ਅੱਜ ਤਾਂ ਮੈਨੂੰ ਲੱਗਦਾ ਗਿਫਟਾਂ ਵਾਲਾ ਦਿਨ ਹੈ। ਪਹਿਲਾਂ ਤਾਂ ਦੇਖ ਮੈਨੂੰ ਨੂੰਹ ਦਾ ਗਿਫਟ ਦੇਤਾ, ਹੁਣ ਦੋ ਪੋਤੀਆਂ ਵੀ। ਇਹ ਤਾਂ ਤੁਸੀਂ ਪੁੱਤ ਮਸ਼ਹੂਰੀ ਵਾਲੀ ਗੱਲ ਕਰਤੀ।
ਜਾਂ ਲੈ ਕੇ ਆ ਜਾ ਕੇ ਉਹਨਾਂ ਨੂੰ।
ਹਾਂਜੀ, ਮੈਂ ਦੇਖਦੀ ਹਾਂ।
ਹੁਣ ਇਹਨੂੰ ਕਿਵੇਂ ਭੇਜਾਂਗੇ ਬਾਹਰ? ਅੱਜ ਤਾਂ ਆਈ ਹੈ ਹਜੇ। ਮੈਂ ਜਾਨੀ ਆ ਕੁੜੀਏ, ਇੱਥੇ ਬੈਠ, ਸੱਦ ਲਿਆਉਣੀ ਆ ਭਾਈ।
ਮੰਮੀ, ਤੁਸੀਂ ਗੇਟੋਂ ਬਾਹਰ ਕਰ ਗਏ?
ਹਾਂ ਪੁੱਤ, ਮੈਂ ਤਾਂ ਆਖਿਆ ਕਿਤੇ ਮੈਂ ਗੇਟ ਲਾ ਕੇ ਮਾੜਾ ਜਿਹਾ ਆਪਦੀ ਸਹੇਲੀ ਕੋਲੇ ਵਗ ਗਈ। ਉਹ ਤਾਂ ਇੱਥੇ ਖੇਡੀ ਹੁੰਦੇ ਸੀ ਕਿ ਦਾਦੀ ਆ ਗਈ, ਦਾਦੀ ਆ ਗਈ, ਕਿ ਦਾਦੀ ਨਮਸਤੇ। ਮੈਨੂੰ ਕੀ ਪਤਾ ਭਾਈ ਵੀ ਕਿਹਦੇ ਜਵਾਕ ਆ, ਮੈਂ ਬਾਂਹ ਫੜ ਕੇ ਘਰੋਂ ਕੱਢੀ।
ਮੰਮੀ, ਲੈ ਆਓ ਬੱਚਾ, ਕਿਸੇ ਨੂੰ ਜਾਣਦੇ ਵੀ ਨਹੀਂ, ਕਿਤੇ ਬੱਚੇ ਹੋਰ ਨਾ ਗਲੀ ਗੁਲੀ ਟੱਪ ਜਾਣ।
ਕਿਤੇ ਭੱਜ ਜਾਂ ਹੋਰ ਪਾਸੇ ਨਾ ਵਗ ਜਾਣਾ।
ਲਿਆਓ ਮੰਮੀ, ਫਿਰ ਤੁਸੀਂ ਆ ਕੇ ਗੱਲ ਕਰ ਲਿਓ। ਜੀ ਮੰਮੀ ਤਾਂ ਮੈਨੂੰ ਬਾਹਲੀ ਹਰਖ ਜਿਹੇ ਚ ਲੱਗਦੀ, ਕੁਛ ਕਹਿੰਦੇ ਤਾਂ ਨਹੀਂ।
ਕੋਈ ਨਾ, ਆਪੀ ਢੇਲੀ ਹੋ ਜੂ ਥੋੜੇ ਦਿਨਾਂ ਨੂੰ ਬਸ।
ਮੈਨੂੰ ਤਾਂ ਡਰ ਜਿਹਾ ਲੱਗੀ ਜਾਂਦਾ ਹੈ।
ਉਹ ਆਪੇ ਹੋ ਜੂ, ਫਰਕ ਪੈ ਜੂ। ਬਾ ਮਾੜੀ ਮੋਟੀ ਸੇਵਾ ਸੁਵਾ ਜੀ ਕਰ ਲਿਆ ਕਰ, ਕੁਛ ਨਹੀਂ ਹੁੰਦਾ।
ਬੇਬੀ, ਆ ਰੋਈ ਕਿਉਂ ਜਾਂਦੀ ਹੈ ਕੁੜੇ ਤੂੰ?
ਸਾਨੇ ਬਾਹਰ ਕਰ ਦਿੱਤਾ।
ਮੈਨੂੰ ਕੀ ਪਤਾ, ਮੈਂ ਆਖਿਆ ਪਤਾ ਨਹੀਂ ਕਿਹਦੇ ਜਵਾਕ ਆ ਕੇ ਵੜ ਗਏ। ਚਲੋ ਘਰੇ ਚਲੋ। ਲੱਗੀ ਪੁੱਤ, ਆਹੀ ਜਵਾਕ ਨੇ ਤੁਹਾਡੇ?
ਹਾਂ,
ਉਰੇ ਪੁੱਤ,
ਕਿਸੇ
ਇਹੀ ਨੇ, ਇਹੀ ਨੇ।
ਉਰੇ, ਉਰੇ
ਕਿਸੇ ਦੇ ਹੋਰ ਤਾਂ ਨਹੀਂ ਲਈ ਮੈਂ?
ਨਾ ਨਾ।
ਪੁੱਤ, ਉਰੇ ਆ, ਉਰੇ ਆ।
ਉਹ ਕੀ ਹੋ ਗਿਆ ਬੇਬੀ, ਰੋਈ ਜਾਂਦੀ ਆ?
ਕੀ ਹੋ ਗਿਆ ਸੀ ਪੁੱਤ?
ਦਾਦੀ ਨੇ ਬਾਹਰ ਕਰਤਾ।
ਦਾਦੀ ਨੇ ਬਾਹਰ ਕੱਢਤਾ? ਕੋਈ ਨਾ, ਉਰੇ ਆ ਜਾ ਪੁੱਤ, ਦਾਦੀ ਨੂੰ ਪਤਾ ਨਹੀਂ ਸੀ। ਉਰੇ ਆ ਜਾ।
ਦਾਦੀ ਮੰਮਾ ਜੀ, ਭੁਜੀਆ ਖਾ ਲਓ।
ਹਾਂਜੀ। ਹੈ ਤਾਂ ਹੈ ਨਹੀਂ ਇਹਦੇ ਚ ਕੁਛ, ਇਹ ਤਾਂ ਖਾਲੀ ਐ।
ਉੱਲੂ ਬਣਾਇਆ, ਬੜਾ ਮਜ਼ਾ ਆਇਆ।
ਤੇਰੀ ਮਾਂ ਨੂੰ ਬਣਾ ਦੇ ਉੱਲੂ ਜਾ ਕੇ, ਆ ਲੈ ਜਾ, ਉਹਨੂੰ ਦੇ ਦੇ। ਹੁਣ ਮੈਨੂੰ ਉੱਲੂ ਬਣਾਉਣ ਤੂੰ ਆ ਗਈ, ਚੂਚਲੀ ਜੀ ਕਰਦੀ ਕੀ ਹੈਗੀ?
ਦਾਦੀ, ਮੈਂ ਤਾਂ ਡਸਟਬਿਨ ਚ ਪਾਉਣ ਜਾਂਦੀ ਸੀ।
ਡਸਟਬਿਨ ਚ ਪਾਉਣ ਜਾਂਦੀ ਸੀ?
ਹਾਂ।
ਪਾਇਆ। ਪਹਿਲਾਂ ਤਾਂ ਮੈਨੂੰ ਉਹ ਉੱਲੂ ਬਣਾ ਗਈ, ਮੈਂ ਆਖਿਆ ਕਿਤੇ ਹੁਣ ਮੈਨੂੰ ਇਹ ਉੱਲੂ ਬਣਾਉਣ ਆ ਗਈ, ਹੁਣ ਤਾਂ ਮੈਂ ਆਪ ਹੀ ਬਣ ਗਈ ਬਣ ਗਈ ਸੀ ਉੱਲੂ। ਕੁੜੇ ਆਇਆ ਤਾਂ ਇੰਨਾ ਇੰਨਾ ਤਾਂ ਕੂੜਾ ਪਿਆਗਾ ਖੁੰਝਣ ਚ।
ਮੰਮੀ, ਇੱਥੇ ਗਿੱਲੇ ਥਾਂ 'ਚ ਝਾੜੂ ਕਿਵੇਂ ਮਾਰਦਾ? ਗਿੱਲੇ ਥਾਂ 'ਚ ਟੁੱਟ ਜੂਗਾ ਸਾਰਾ।
ਪਹਿਲਾਂ ਪੋਚਾ ਮਾਰ ਤੇ ਸੁਕਾ ਲੈ, ਫੇਰ ਝਾੜੂ ਮਾਰਦੀ।
ਮੰਮੀ, ਇਹ ਗਿੱਲੇ 'ਚ ਮੈਂ ਝਾੜੂ ਕੱਢ ਨਹੀਂ ਸਕਦੀ, ਇਹ ਟੁੱਟ ਜੂਗਾ। ਪੋਚੇ ਨਾਲ ਮੈਂ ਉੱਥੋਂ ਸਾਰਾ ਸਾਫ਼ ਕਰ ਦੂੰਗੀ। ਹੁਣ ਸੁੱਕੇ ਸੁੱਕੇ 'ਚ ਝਾੜੂ ਮਾਰੂ ਆ ਨਹੀਂ, ਸਾਰਾ ਗਿੱਲਾ ਹੋ ਕੇ ਟੁੱਟ ਜੂ।
ਜਿੱਥੇ ਤੂੰ ਪਹਿਲਾਂ ਰਹਿੰਦੀ ਸੀ ਉੱਥੇ ਵੀ ਇਹੀ ਕੰਮ ਕਰਦੀ ਸੀ, ਤੈਨੂੰ ਕਿਸੇ ਨੇ ਰੋਕਿਆ ਟੋਕਿਆ ਨਹੀਂ?
ਮੰਮੀ, ਮੈਨੂੰ ਤਾਂ ਇਹ ਸਹੀ ਲੱਗਦਾਗਾ ਵੀ ਗਿੱਲੇ 'ਚ ਝਾੜੂ ਨਹੀਂ ਮਾਰਦੇ ਹੁੰਦੇ। ਮੈਨੂੰ ਕੀ ਪਤਾਗਾ ਵੀ ਤੁਸੀਂ ਉਲਟ ਚੱਲਦੇ ਹੋਗੇ। ਗਿੱਲੇ 'ਚ ਤਾਂ ਝਾੜੂ ਟੁੱਟ ਜੂਗਾ, ਜਿੱਥੋਂ ਮਰਜ਼ੀ ਪੁੱਛ ਲਓ।
ਆਪਦੀ ਮਰਜ਼ੀ ਦੀ ਲਿਆਉਂਦੀ, ਸਿਆਣੇ ਘਰ ਦੀ ਨੂੰਹ ਧੀ ਘਰ ਬੰਨਦੀ, ਕਿੱਥੋਂ ਲਿਆ ਕੇ ਮੇਰੇ ਕੁੱਡਰ ਮੱਥੇ ਮਾਰੀ। ਨਾ ਇਹਨੂੰ ਪੋਚੇ ਲਾਉਣੇ ਆਉਂਦੇ ਆ, ਨਾ ਝਾੜੂ ਕੱਢਣਾ ਆਉਂਦਾ ਹੈ। ਕੀ ਕਰਾਂ ਹੁਣ ਭੈਣੇ, ਮੁੰਡਾ ਉੱਤੋਂ ਦੀ ਹੋ ਗਿਆ।
ਤੁਸੀਂ ਤਾਂ ਮੰਮੀ ਉਹੀ ਨੂੰ ਪੋਚਾ ਕਰੀ ਜਾਂਦੇ ਹੋਗੇ। ਹੁਣ ਮੈਂ ਅੱਗੇ ਰੋਜ਼ ਹੀ ਕਰਦੀ ਆ, ਮੈਂ ਕਿਹੜਾ ਅੱਜ ਪਹਿਲੇ ਦਿਨ ਝਾੜੂ ਪੋਚਾ ਕਰਿਆ? ਜਿੱਥੇ ਅਸੀਂ ਰਹਿੰਦੇ ਸੀ ਸਾਨੂੰ ਤਾਂ ਕਦੇ, ਮੈਨੂੰ ਤਾਂ ਕਿਸੇ ਨੇ ਨਹੀਂ ਟੋਕਾ ਟਕਾਈ ਕਰੀ ਸੀ। ਇੱਥੇ ਆਪਦਾ ਘਰ ਹੈ, ਆਪਦੇ ਘਰੇ।
ਉਹੋ ਜਿਹੇ ਕੁੱਡਰ ਉਹ ਹੋਣਗੇ ਪੁੱਤ, ਤੇਰੇ ਵਰਗੇ ਕੁੱਡਰ ਉਹ ਹੋਣਗੇ, ਭੋਰਾ ਸਫਾਈ ਨਹੀਂ ਰੱਖਦੇ ਉਹਨੇ, ਗੰਦ ਰੱਖਦੇ ਉਹਨੇ। ਜਿਹੜਾ ਆਪ ਗੰਦ ਰੱਖੇ ਉਹ ਦੂਜੇ ਨੂੰ ਕੀ ਕਹੂਗਾ? ਮੈਥੋਂ ਤਾਂ ਇਹੋ ਜਿਹਾ ਨਹੀਂ ਰੱਖਿਆ ਜਾਂਦਾ ਭਾਈ।
ਚੱਲ ਕੋਈ ਨਾ ਮੰਮੀ, ਫਿਰ ਮੈਨੂੰ ਤਾਂ ਐਂ ਲੱਗਦਾਗਾ ਵੀ ਝਾੜੂ ਟੁੱਟ ਜੂਗਾ।
ਝਾੜੂ ਹੋਰ ਲਿਆਂਦਾ ਜਾਊ, ਝਾੜੂ ਟੁੱਟ ਜੂਗਾ ਤਾਂ ਫੇਰ ਕੀ ਹੋ ਜੂਗਾ?
ਐ ਤਾਂ ਮੰਮੀ ਦਸ ਝਾੜੂ ਲੱਗ ਜਾਣਗੇ ਮਹੀਨੇ 'ਚ ਜਿਵੇਂ ਤੁਸੀਂ ਚੱਲਦੇ।
ਕੋਈ ਨਹੀਂ ਪੁੱਤ, ਦਸ ਝਾੜੂ ਆ ਜਾਣਗੇ, ਸਫਾਈ ਰੱਖਦੇ ਹੁੰਦੇ ਆ ਸਾਫ ਸੁਥਰਾ ਕਰ।
ਕੋਈ ਨਾ, ਮੈਂ ਪੋਚਾ ਲਾ ਕੇ ਸਾਰਾ ਸਾਫ਼ ਕਰ ਦੂੰ। ਗਿੱਲੇ 'ਚ ਮੈਂ ਝਾੜੂ ਨਹੀਂ ਮਾਰਦੀ, ਪਰ ਨਾ ਮੈਂ ਗਿੱਲੇ 'ਚ ਕਦੇ ਝਾੜੂ ਮਾਰਿਆ। ਪੋਚੇ ਨਾਲ ਹੀ ਸੁੱਕੂ ਗਿੱਲਾ ਤਾਂ।
ਜਾਂ ਪਾਣੀ ਲਿਆ ਦੇ ਮੈਨੂੰ ਘੁੱਟ।
ਲਿਆ ਦਿੰਦੀ ਹਾਂ। ਇਹ ਤਾਂ ਇਹੋ ਜਿਹੀ ਹੈ, ਨਗੋਚਣ ਦੀ ਵਾਲੀ ਹੈ, ਐ ਨਹੀਂ ਪਤਾ ਪਾਣੀ 'ਚ ਵੀ ਨਗੋਚ ਕੱਢ ਦੇ। ਚਲ ਕੋਈ ਨਾ, ਮਿਕਸ ਕਰਕੇ ਲੈ ਜਾਨੀ ਆ। ਆਪਦੇ ਮਨੋਂ ਨਹੀਂ ਮੈਂ ਕੋਈ ਗਲਤੀ ਕਰਦੀ ਐ, ਤਾਂ ਨਗੋਚਾਂ ਕੱਢਣੀ। ਮੰਮੀ ਆ ਲਓ।
ਟਾਈਮ ਸਿਰ ਰੋਟੀ ਟੁੱਕ ਕਰ ਲਈ ਭਾਈ, ਫਿਰ ਤੇਰੇ ਡੈਡੀ ਬੋਲਣ ਲੱਗ ਜਾਂਦੇ ਆ, ਉਹਨਾਂ ਨੂੰ ਆਉਣ ਲੱਗ ਜਾਂਦੀ ਆ ਨੀਂਦ, ਕਿਤੇ ਅੱਧੀ ਰਾਤ ਸਬਜ਼ੀ ਬਣਾਉਣ ਬਹਿ ਜੇ।
ਕੋਈ ਕੋਈ ਨਾ ਮੰਮੀ, ਤੁਸੀਂ ਪਾਣੀ ਪੀ ਕੇ ਗਲਾਸ ਦੇ ਦਿਓ, ਫਿਰ ਮੈਂ ਜਾਨੀ ਆ ਰਸੋਈ ਦਾ ਕੰਮ ਹੀ ਕਰੂੰਗੀ ਹੁਣ।
ਆ ਪਾਣੀ ਬੱਕਲ ਕੱਤਾ ਲਿਆ ਤਾਂ ਨਾ ਇਹ ਠੰਡਾ ਨਾ ਇਹ ਤੱਤਾ।
ਮੰਮੀ ਮੈਂ ਤਾਂ ਮਿਕਸ ਕਰਕੇ ਲਿਆ ਕੇ ਦਿੱਤਾ, ਬੱਕਲ ਕੱਤਾ ਕਿਹੜਾ ਮਾਰੋ ਦਾ ਲਿਆ ਤਾਂ ਮੈਂ ਤਾਂ ਵਿੱਚ ਠੰਡਾ ਪਾਣੀ ਪਾ ਕੇ ਲਈ ਸੀ।
ਮੈਨੂੰ ਕੀ ਪਤਾ ਮਿਕਸ ਕੀ ਹੁੰਦਾਗਾ।
ਚਲ ਕੋਈ ਨਾ ਮੰਮੀ, ਤੁਹਾਨੂੰ ਤਾਂ ਸੁਭਾਅ ਹੀ ਹੈ, ਨਾਲੇ ਮੈਂ ਸਾਰਾ ਦਿਨ ਕਰਦੀ ਆ, ਨਾਲੇ ਛਿੱਤਰ ਖਾਂਦੀ ਆ ਤੁਹਾਥੋਂ।
ਦਾ ਚੱਜ ਦੇਖ ਲੈ, ਸੋਫਿਆਂ ਤੇ ਲਿਬੜੇ ਪੈਰ ਲਾਈ ਜਾਂਦੀ ਹਾਂ। ਜਿਹੇ ਜੀ ਅਕਲ ਮਾਂ ਨੂੰ ਉਹੋ ਜੀ ਸੋਨੂੰ ਦੇਤੀ। ਥੱਲੇ ਕਰੋ ਪੈਰ ਨੀਚੇ, ਝਾੜੋ ਇਹਨੂੰ ਸੋਫੇ ਨੂੰ, ਚਲੋ ਝਾੜ ਕੇ। ਭੋਰਾ ਅਕਲ ਨਹੀਂ ਹੈਗੀ ਗੀ।
ਸਾਰੇ ਦਿਨ ਦੀ ਮੱਥਾ ਮਾਰੀ ਜਾਂਦੀ ਆ ਕੱਪੜਿਆਂ ਤੇ, ਹੁਣ ਆਏ ਨਹੀਂ ਕਹਿੰਦੇ ਪਤਾ, ਐਂ ਕਹਦੇ ਵੀ ਨਿਖਰੇ ਨਹੀਂ। ਮੈਂ ਤਾਂ ਕਸੂਤੀ ਫਸ ਗਈ, ਮੈਂ ਤਾਂ ਕਿੱਥੋਂ ਆ ਗਈ। ਵਧੀਆ ਸੀ ਮੈਂ ਤਾਂ ਉੱਥੇ ਕਿਰਾਏ ਤੇ, ਕੀ ਲੋੜ ਸੀ ਮੈਨੂੰ ਇਹਨਾਂ ਦੇ ਵਿੱਚ ਪੰਗਾ ਲੈਣ ਦੀ ਆ ਕੇ। ਹੁਣ ਆਏ ਨਹੀਂ ਪਤਾ ਐਂ ਕਹਦੇ ਵੀ ਨਿਖਰੇ ਨਹੀਂ। ਥੱਕੀ ਪਈਆਂ ਮੈਂ ਤਾਂ ਸਾਰੇ ਦਿਨ ਦੀ ਕੰਮ ਕਰ ਕਰਕੇ। ਦੇਖੀ ਜਾਊ, ਐ ਨਹੀਂ ਪਤਾ ਐਂ ਕਹਦੇ ਵੀ ਦੁਬਾਰੇ ਤੋਂ। ਮੈਂ ਤਾਂ ਵਧੀਆ ਸੀ, ਕਿਰਾਇਆ ਭਰਿਆ ਚੰਗਾ ਸੀ ਏਦੂ ਤਾਂ, ਕਿੱਥੋਂ ਪੰਗਾ ਲੈ ਲਿਆ ਆ ਕੇ। ਉਦੋਂ ਤਾਂ ਮੈਨੂੰ ਕਹਿੰਦਾ ਵੀ ਮੇਰੇ ਹੈ ਹੀ ਨਹੀਂ ਕੋਈ, ਹੈ ਹੀ ਨਹੀਂ, ਫਸ ਗਈ ਵੀ ਚੱਲ ਕੱਲਾ ਮੁੰਡਾ ਗਾ ਮੌਜ ਕਰਾਂਗੇ। ਮਗਰੋਂ ਕਹਿੰਦਾ ਵੀ ਸਾਰਾ ਟੱਬਰ ਆ ਜਾ, ਤੈਨੂੰ ਲੈ ਕੇ ਜਾਵਾਂ। ਆ ਗਿੱਲੇ ਪਏ ਆ, ਸੁੱਕੇ ਸੁੱਕੇ ਲਾ ਕੇ ਲੈ ਜਾਨੀ ਆ। ਵਿੱਚ ਜੇ ਕਿੱਧਰੇ ਮਾਂ ਪਿਓ ਕੱਢ ਲਿਆ, ਲੈ ਕਹਿੰਦਾ ਵੀ ਸਾਰੇ ਹੈਗੇ ਨੇ, ਆ ਕੇ ਮੈਨੂੰ ਇੱਥੇ ਤੱਤੀ ਤਵੀ ਤੇ ਬਿਠਾਤਾ। ਆਪ ਵਗ ਜਾਂਦਾ ਮੌਜਾਂ ਨਾਲ, ਔਖਾ ਮੈਨੂੰ ਹੋ ਗਿਆ। ਜੀ ਨਹੀਂ ਕਰਦਾ ਮਿੰਟ ਵੀ ਰਹਿਣ ਨੂੰ ਇਸ ਘਰੇ, ਕੀ ਕਰਾਂ। ਚਲ ਕੋਈ ਨਾ, ਦਿਨ ਕਟੀਆਂ ਤਾਂ ਕਰਨੀਆਂ ਹੀ ਪੈਣਗੀਆਂ ਫਿਰ। ਆਈ ਨੂੰ ਕਹਿ ਕੇ ਦੇਖੂੰਗੀ, ਦੀਦੀ ਆਪਾਂ ਤਾਂ ਉੱਥੇ ਹੀ ਚੱਲਦੇ ਆਂ, ਆਪਾਂ ਨਹੀਂ ਰਹਿੰਦੇ ਇਹਨਾਂ 'ਚ।
ਜੇ ਮੰਨ ਗਿਆ ਤਾਂ ਵਧੀਆ, ਜੇ ਦੁਬਾਰੇ ਉੱਥੇ ਵਗ ਗਈ। ਉਹ ਥੱਲੇ ਡਿੱਗ ਗਿਆ ਕੱਪੜਾ, ਮੇਰੀ ਗੁੱਤਨੀ ਨੂੰ ਅੱਗ ਲਾ ਦੂ।
ਜਸ਼ਨ,
ਆ ਗਈ ਮੰਮੀ। ਨਾ,
ਆਹ ਅੱਧੇ ਕੱਪੜੇ ਥੱਲੇ ਸਿੱਟੀ ਜਾਂਦੀ ਐ,
ਮੈਨੂੰ ਤਾਂ ਪਹਿਲਾਂ ਪਤਾ ਸੀ ਵੀ ਇਹਦੀ ਇਹੋ ਜਿਹੀ ਕਰਤੂਤ ਆ, ਮੇਰੀ ਗੁੱਤਨੀ ਨੂੰ ਅੱਗ ਲਾ ਦੂ, ਪੱਟ ਦੂਗੀ। ਹੁਣ ਬਾਲ ਗਈ ਦੇ ਨਾਲੇ ਮੈਂ ਇੱਥੇ ਨਹੀਂ ਆਉਜੇ ਖਾਣ ਬੈਠ ਗਈ, ਕੱਪੜੇ ਲਾਉਣ ਗਈ ਆ। ਬੁੜ ਬੁੜ ਕਰੀ ਜਾਊ ਕਰੀ ਜਾਊ, ਤਪਾ ਮਾਰਿਆ। ਹਾਂ ਮੰਮੀ।
ਅੱਧੇ ਕੱਪੜੇ ਨੀਚੇ ਸਿੱਟੀ ਜਾਂਦੀ ਐ।
ਮੰਮੀ ਭੁਲੇਖੇ ਨਾਲ ਡਿੱਗ ਗਈ, ਮੈਂ ਕਿਹੜਾ ਜਾਣ ਕੇ ਡਿੱਗ ਗਈ, ਲੈ ਮੈਨੂੰ ਫੜਾ ਦੋ।
ਚੰਗੀ ਤਰ੍ਹਾਂ ਪ੍ਰੈਸ ਕਰ ਦੇ, ਧੋਤੇ ਵੀ ਐ, ਨਿਖਰੇ ਵੀ ਐ ਕਿ ਨਾ?
ਮੰਮੀ, ਮੈਂ ਤਾਂ ਸਾਰਾ ਦਿਨ ਮੱਥਾ ਮਾਰੀ ਗਈਆਂ ਨੇ, ਫੇਰ ਹੀ ਨੇ।
ਮੈਂ ਦੇਖਦੀ ਆ ਕਲਰ ਕੂਲਰ ਤੋਂ ਕਲਰ ਤਾਂ ਸਾਬਣ ਨਹੀਂ ਲਾਉਂਦੀ, ਬੁਰਸ਼ ਨਹੀਂ ਮਾਰਦੀ, ਮਸ਼ੀਨ 'ਚ ਪਾਏ ਤੇ ਕੱਢੇ।
ਹਾਏ ਹਾਏ, ਲੈ ਮੰਮੀ ਚੈੱਕ ਕਰ ਲੈ, ਮੈਂ ਫੇਰ ਹੀ ਕਰੂੰ ਪ੍ਰੈਸ ਤਾਂ। ਫਿਰ ਜੇ ਦੁਬਾਰੇ ਧੋਣ ਨੂੰ ਕਹਿਤਾ, ਫਿਰ ਮੈਂ ਪ੍ਰੈਸ ਕਰਕੇ ਕੀ ਕਰਨਾ?
ਐ ਮੁੰਡਿਆਂ ਦੇ ਸ਼ਰਟਾਂ ਤੇ ਪ੍ਰੈਸ ਆਹ ਮਾਰਦੇ ਘਰ ਕਫਾਂ ਤੇ ਬੁਰਸ਼ ਚੰਗੀ ਤਰ੍ਹਾਂ। ਚੱਲ ਠੀਕ ਐ, ਇੰਨੇ ਤਾਂ ਵਧੀਆ ਕੋਈ ਨਿਖਰੇ ਨਹੀਂ ਹੈਗੇ, ਮੈਲ ਤਾਂ ਲੱਗੀ ਪਈ ਐ। ਚੱਲ ਪ੍ਰੈਸ ਕਰਦੇ, ਹੁਣ ਬੈਠ ਗਈ ਮਹਾਰਾਣੀ ਬਣ ਕੇ।
ਮੰਮੀ, ਮੇਰਾ ਦਮ ਚੜ ਗਿਆ, ਦੋ ਮਿੰਟ ਹੀ ਬੈਠੀ ਆ ਬਸ ਮੈਂ ਕਰ।
ਦਮ ਚੜਨ ਨੂੰ ਕੀ, ਤੂੰ ਦਸ ਪੌੜੀਆਂ ਚੜੀ ਐ, ਦਮ ਚੜਨ ਨੂੰ ਕੀ ਹੋ ਗਿਆ?
ਚਲ ਕੋਈ ਨਾ, ਗਰਮੀ ਹੈ ਮੰਮੀ, ਗਰਮੀ ਕਰਕੇ ਕਹਿਣੀ ਹੈ। ਬਸ ਕਰ ਦੇ ਕਰ ਦੇ।
ਕਰਦੇ ਕਰਦੇ ਪ੍ਰੈਸ, ਕੱਪੜੇ ਪ੍ਰੈਸ ਕਰਕੇ ਸਬਜ਼ੀ ਬਣਾ ਲਈ, ਮੈਂ ਚੱਲਦੀ ਆ ਸਹੇਲੀਆਂ ਕੋਲ ਜਾਨੀ ਐ।
ਜਾਇਆ ਮੰਮੀ, ਕੋਈ ਨਾ। ਉੱਜੜ ਨਹੀਂ ਪਰੇ, ਮੈਂ ਸਾਰਾ ਕੰਮ ਕਰ ਲੂੰ, ਤੂੰ ਨਾ ਮੇਰੇ ਮੱਥੇ ਲੱਗਿਆ ਕਰ। ਜਦੋਂ ਤੂੰ ਹੁੰਨੀ ਹੈ ਨਾ, ਮੈਨੂੰ ਜਿਉਣ ਨਹੀਂ ਦਿੰਦੀ। ਉੱਜੜ ਜਾ ਪਰੇ, ਰਾਤ ਤੱਕ ਨਾ ਮੁੜੀ। ਮੈਂ ਤਾਂ ਹੱਸ ਕੇ ਕੰਮ ਕਰ ਲੂੰ, ਮੈਨੂੰ ਕੋਈ ਦੁੱਖ ਨਹੀਂ, ਕੰਮ ਨਹੀਂ ਮੈਨੂੰ ਔਖਾ ਲੱਗਦਾ। ਤੂੰ ਬਾਹਲਾ ਤਪਾਉਣੀ ਐ, ਨਗੋਚਾਂ ਕਰੀ ਜਾਊ ਕਰੀ ਜਾਊ। ਉੱਜੜ ਜੇ ਵਧੀਆ, ਮੈਂ ਤਾਂ ਕਹਿੰਦੀ ਹੱਥਾਂ ਤੱਕ ਮੁੜੀ ਨਾ। ਕੰਮ ਕਰਨਾ ਤਾਂ ਸੌਖਾ ਹੈ, ਇਹਦੇ ਨਾਲ ਕੱਟਣਾ ਬਾਹਲਾ ਔਖਾ ਹੈ। ਚਲ ਹੁਣ ਪੁੱਤ, ਦਾਦੀ ਤਾਂ ਹੁਣ ਬਾਹਰ ਵਗ ਗਈ, ਸਾਰਾ ਦਿਨ ਸੋਨੂੰ ਗਾਲਾਂ ਦਿੰਦੀ ਹੈ ਨਾ। ਹੁਣ ਤੂੰ ਜੇ ਤੁਸੀਂ ਮੌਜ ਮਸਤੀ ਕਰ ਲਓ, ਨੱਚ ਲਓ, ਮੈਂ ਗਾਣੇ ਲਾ ਕੇ ਦੇਵਾਂ, ਨੱਚ ਲਓ ਤੁਸੀਂ, ਠੀਕ ਹੈ?
ਹੂੰ।
ਤੇ ਫਿਰ ਜਦੋਂ ਦਾਦੀ ਆ ਗਈ ਉਦੋਂ ਤਾਂ ਗਾਣਾ ਹੀ ਦੇਊਗੀ, ਠੀਕ ਹੈ? ਚਲੋ ਨੱਚ ਲਓ ਦੋਨੇ ਭੈਣਾਂ।
ਤੁਸੀਂ ਵੀ ਆ ਜਾਓ।
ਤੁਸੀਂ ਕਰੋ ਪੁੱਤ।
ਮੰਮਾ, ਤੁਸੀਂ ਵੀ ਆ ਜਾਓ, ਤੁਹਾਨੂੰ ਵੀ ਤਾਂ ਦਾਦੀ ਸਾਰਾ ਦਿਨ ਗਾਲਾਂ ਦਿੰਦੀ ਰਹਿੰਦੀ ਆ।
ਚਲੋ ਆਜੋ।
ਸੀ ਪੁੱਤ, ਲੱਗੀ ਤਾਂ ਤੂੰ ਪਹਿਲਾਂ ਹੀ ਪਈ ਸੀ, ਮੈਂ ਉੱਥੇ ਖੜੀ ਦੇਖੀ ਜਾਂਦੀ ਸੀ। ਮੈਨੂੰ ਦੇਖ ਕੇ ਤੂੰ ਜਰਕ ਨੇ ਨਹੀਂ ਬੈਠ ਗਈ, ਤੇਰਾ ਅੰਦਰੋਂ ਦਿਲ ਬਹੁਤ ਕਰਦਾ ਸੀ।
ਨਹੀਂ ਨਹੀਂ ਮੰਮੀ, ਮੈਂ ਤਾਂ ਲੈ ਕੁੜੀਆਂ ਨੂੰ ਪੁੱਛ ਲੈ, ਮੈਂ ਤਾਂ ਕੱਪੜੇ ਸਾਂਭੀ ਜਾਂਦੀ ਸੀ।
ਕੱਪੜੇ ਤਾਂ ਪੁੱਤ ਹਜੇ ਇੰਨੇ ਕੀ
ਮੈਂ ਤਾਂ।
ਮੈਂ ਮਰ ਜਾ। ਆ ਕੀ ਕਰੀ ਜਾਂਦੀ ਹੋ?
ਦਾਦੀ, ਅਸੀਂ ਤਾਂ ਦੇਖਦੇ ਸੀ, ਜਿਹੜਾ ਪੈਨ ਚੱਲਦਾ ਉਹਨੂੰ ਰੱਖ ਲਾਂਗੇ, ਜਿਹੜਾ ਨਹੀਂ ਚੱਲਦਾ ਉਹਨੂੰ ਸਿੱਟ ਦਾਂਗੇ।
ਇੱਕ ਮਿੰਟ ਨਹੀਂ ਸਫਾਈ ਰਹਿਣ ਦਿੰਦੀਆਂ, ਇੱਕ ਮਿੰਟ। ਉਹ ਜੀ ਕੋਕੋ ਉਹ ਜੇ ਬੱਚੇ ਆ ਕਿਵੇਂ? ਚੱਕੋ ਇਹਨੂੰ ਫਟਾਫਟ। ਚਲੋ ਚਲੋ, ਅੱਜ ਮੈਂ ਹੋਈ ਚਲੋ ਤੇ ਹੁਣ ਪਾਇਓ ਤੁਸੀਂ ਗੰਦ, ਹੁਣ ਪਾਇਓ ਤੁਸੀਂ, ਹੁਣ ਪਾਇਓ ਤੁਸੀਂ ਗੰਦ ਜਾ।
ਪਾ ਮਾਰਿਆ ਮੈਨੂੰ ਤਾਂ, ਸਾਰਾ ਦਿਨ ਗੰਦ ਪਾਈ ਜਾਣੀ ਹੈ, ਸਾਰਾ ਦਿਨ ਗੰਦ ਪਾਈ ਜਾਣੀ ਹੈ। ਇਹਦੀ ਮਾਂ ਨੂੰ ਤਾਂ ਪਹਿਲੀ ਝੱਜ ਨਹੀਂ ਸਫਾਈ ਕਰਨ ਦਾ, ਖੂੰਜਿਆਂ 'ਚ ਕੂੜਾ ਛੱਡ ਦਿੰਦੀ ਐ, ਸਾ ਕੱਪੜੇ ਧੋਂਦੀ ਐ, ਕਾਲਰਾਂ ਤੇ ਬੁਰਸ਼ ਨਹੀਂ ਮਾਰਦੀ, ਮਣ ਮਣ ਪੱਕੀ ਮੈਲ ਪਈ ਹੁੰਦੀ ਐ। ਮੇਰੇ ਤਾਂ ਇਹਦੀ ਮਾਂ ਦਾ ਕੋਈ ਕੰਮ ਪਸੰਦ ਨਹੀਂ ਆਉਂਦਾ ਗਾ।
ਹਾਂ ਪੁੱਤ।
ਮੰਮਾ, ਆਪਾਂ ਉੱਥੇ ਚੱਲੀਏ ਜਿੱਥੇ ਪਹਿਲਾਂ ਰਹਿੰਦੇ ਸੀ।
ਕਾਹਤੋਂ ਪੁੱਤ?
ਮੰਮਾ ਨਾ ਤੁਹਾਨੂੰ ਮਾਰਦੇ ਰਹਿੰਦੇ, ਤੁਹਾਨੂੰ ਪਿਆਰ ਨਹੀਂ ਕਰਦੇ।
ਹੂੰ। ਦਾਦੀ ਮੰਮਾ?
ਹਾਂ।
ਕੋਈ ਨਾ ਪੁੱਤ, ਦਾਦੀ ਐ, ਐਂ ਗੁੱਸਾ ਨਾ ਕਰਿਆ ਕਰੋ ਚੰਗਾ। ਦਾਦੀਆਂ ਪਿਆਰ ਵੀ ਕਰਦੀਆਂ ਹੁੰਦੀਆਂ ਪੁੱਤ, ਦਾਦੀਆਂ ਮਾਰਦੀਆਂ ਵੀ ਹੁੰਦੀਆਂ। ਗੁੱਸਾ ਨਹੀਂ ਕਰਦੇ ਹੁੰਦੇ, ਕੋਈ ਨਾ। ਹੌਲੀ ਹੌਲੀ ਦਾਦੀ ਆਪੇ ਪਿਆਰ ਕਰਨ ਲੱਗ ਜੂ। ਤੁਸੀਂ ਦਾਦੀ ਦਾ ਨਾ ਗੁੱਸਾ ਨਾ ਕਰਿਆ ਕਰੋ, ਪਿਆਰ ਕਰਿਆ ਕਰੋ ਦਾਦੀ ਨੂੰ। ਫਿਰ ਪੁੱਤ ਦਾਦੀ ਮੰਮਾ ਆਪੇ ਪਿਆਰ ਕਰਨ ਲੱਗ ਜਾਣਗੇ। ਠੀਕ ਹੈ, ਗੁੱਸਾ ਨਹੀਂ ਕਰਦੇ ਹੁੰਦੇ। ਫਿਰ ਕੀ ਹੁੰਦਾ ਹੈ? ਮੈਂ ਕੀ ਤੁਹਾਡੇ ਮਾਰਦੀ ਨਹੀਂ? ਮੈਂ ਵੀ ਮਾਰਦੀ ਆ। ਜੇ ਦਾਦੀ ਨੇ ਮਾਰ ਲਿਆ ਪੁੱਤ, ਫਿਰ ਕੀ ਹੋ ਗਿਆ? ਗੁੱਸਾ ਨਹੀਂ ਕਰਦੇ ਹੁੰਦੇ ਚੰਗਾ। ਆਪਣਾ ਆਹੀ ਘਰ ਹੈ ਪੁੱਤ। ਉੱਥੇ ਤਾਂ ਆਪਾਂ ਕਿਰਾਏ ਤੇ ਰਹਿੰਦੇ ਸੀ, ਅਸਲੀ ਘਰ ਤਾਂ ਆਪਣਾ ਆਹੀ, ਇੱਥੇ ਆਪਾਂ ਨੂੰ ਕਿਰਾਇਆ ਵੀ ਨਹੀਂ ਭਰਨਾ ਪੈਂਦਾ, ਨਾਲੇ ਤੁਹਾਡੀ ਦਾਦੀ ਮੰਮਾ ਮਿਲ ਗਏ ਤੁਹਾਨੂੰ। ਠੀਕ ਹੈ, ਚਲੋ ਜਾਓ, ਖੇਡ ਲਓ ਜਾਂ ਪੜ੍ਹ ਲਓ, ਗੁੱਸਾ ਨਹੀਂ ਕਰਦੇ ਹੁੰਦੇ। ਹੁਣ ਮੈਂ ਬੱਚਿਆਂ ਨੂੰ ਸਮਝਾ ਤਾਂ ਦਿੱਤਾ ਵਿਚਾਰਿਆਂ ਨੂੰ, ਤੇ ਗੱਲ ਕਰ ਮੰਮੀ ਤੰਗ ਤਾਂ ਕਰਦੀ ਐ, ਮੈਂ ਕਿਵੇਂ ਬੱਚਿਆਂ ਦਾ ਸੱਚ ਨਾ ਮੰਨਾਂ। ਸਾਰਾ ਦਿਨ ਮੇਰੇ ਮਗਰ ਪਈ ਰਹਿੰਦੀ ਐ, ਸਾਰਾ ਦਿਨ ਬੱਚਿਆਂ ਨੂੰ ਲੱਗੀ ਰਹਿੰਦੀ ਐ, ਰਹਿਣਾ ਔਖਾ ਤਾਂ ਬਹੁਤ ਐ। ਪਰ ਚੱਲ ਕੋਈ ਗੱਲ ਨਹੀਂ, ਦੇਖਦੇ ਆ। ਕਹਿੰਦੇ ਹੁੰਦੇ ਆ ਪਿਆਰ ਨਾਲ ਆਪ ਹੀ ਬੰਦਾ ਸੁਧਰ ਜਾਂਦਾ ਹੈ। ਦੇਖਦੇ ਆ ਆਪਦੀ ਕੋਸ਼ਿਸ਼ ਕਰਕੇ। ਹੇ ਪਰਮਾਤਮਾ, ਤੇਰੇ ਮੂਹਰੇ ਮੈਂ ਇਹੀ ਹੱਥ ਬੰਨ੍ਹਦੀ ਐ ਵੀ ਸਾਡੀ ਮੰਮੀ ਸਾਨੂੰ ਵਧੀਆ ਪਿਆਰ ਕਰਨ ਲੱਗ ਜੇ, ਮੈਨੂੰ ਤੇ ਮੇਰੇ ਬੱਚਿਆਂ ਨੂੰ, ਅਸੀਂ ਵਧੀਆ ਹੱਸ ਖੇਡ ਕੇ ਰਹੀਏ। ਮਾਲਕਾ, ਮੇਰੀ ਇਹ ਤਮੰਨਾ ਪੂਰੀ ਕਰ ਦੇ।
ਇੰਨੇ ਰਿਸ਼ਤੇ ਆਉਂਦੇ ਸੀ ਮੁੰਡੇ ਨੂੰ, ਇੰਨੇ ਰਿਸ਼ਤੇ ਆਉਂਦੇ ਸੀ, ਜਿੰਨੇ ਵੀ ਕਹਦੇ ਵੀ ਕੋਈ ਘਰਾਣੇ ਘਰ ਦੀ ਲਿਆਉਂਦੀ, ਮੈਂ ਕਬੀਲਦਾਰ ਦੀ ਲਿਆਉਂਦੀ, ਮੈਂ ਤਾਂ ਇੱਕ ਨਹੀਂ ਸੁਣੀ। ਰਿਸ਼ਤੇ ਵਾਲੇ ਆ ਜਾ ਕਰਨ, ਮੁੰਡੇ ਨੂੰ ਪੁੱਛਿਆ ਕਰਾਂ ਵੀ ਨਾ ਮੈਂ ਤਾਂ ਮੰਮੀ ਹਜੇ ਕਰਾਉਂਦਾ ਨਹੀਂ, ਮੰਮੀ ਹਜੇ ਕਰਾਉਂਦਾ ਨਹੀਂ। ਮੈਨੂੰ ਕੀ ਪਤਾ ਸੀ ਵੀ ਮੈਨੂੰ ਤਾਂ ਇਕੱਠੇ ਤਿੰਨ ਗਿਫਟ ਲਿਆ ਦੂਗਾ।
ਮੰਮਾ ਜੀ।
ਹਾਂਜੀ।
ਪਾਣੀ ਲੈ ਕੇ ਦੇਵਾਂ?
ਕੋਈ ਨਹੀਂ ਪੁੱਤ, ਮੈਂ ਪੀ ਲੂੰਗੀ, ਤੁਸੀਂ ਖੇਡ ਲਓ।
ਕੋਈ ਨਾ ਦਾਦੀ ਮੰਮਾ ਜੀ ਲਿਆ ਦਿੰਦੀ ਆ।
ਮੰਮੀ ਨੂੰ ਕਹਿ ਦੇ, ਮੰਮੀ ਲਿਆ ਦੂਗੀ ਪੁੱਤ, ਤੁਸੀਂ ਛੋਟੇ ਹੋ। ਮੰਮਾ ਨੂੰ ਕਿਹਾ ਦਾਦੀ ਨੇ ਪਾਣੀ ਪੀਣਾ। ਲੈ ਆਈ ਪਾਣੀ ਮੈਂ ਵੀ। ਮੈਂ ਮਰ ਜਾ, ਗਲਾਸ ਤਾਂ ਖਾਲੀ ਹੈ, ਹੁਣ ਫੇਰ ਮੈਨੂੰ ਉੱਲੂ ਬਣਾਉਣੀ ਹੈ।
ਮੰਮੀ, ਮੇਰਾ ਹੱਥ ਨਹੀਂ ਗਿਆ।
ਤੇ ਤੇਰੀ ਮੰਮੀ ਨੂੰ ਕਿਹਾ ਸੀ ਵੀ ਮੰਮੀ ਤੋਂ ਲਿਆ, ਮੰਮੀ ਲਿਆ ਦੂਗੀ, ਮੰਮੀ ਨੂੰ ਕਹਿ ਦੇ। ਉਹ ਕੀ ਕਰਦੀ ਸੀ?
ਕੰਮ।
ਕੰਮ। ਸਾਰਾ ਦਿਨ ਮੈਨੂੰ ਉੱਲੂ ਬਣਾਉਣ ਤੇ ਰਿਹਾ ਕਰੋ। ਕਦੇ ਕਦੇ ਤਾਂ ਮੈਨੂੰ ਤੁਹਾਡਾ ਪਿਆਰ ਜਿਹਾ ਵੀ ਆਉਣ ਲੱਗ ਜਾਂਦਾ ਜਦੋਂ ਐਂ ਕਰਦੀ ਹੋ ਵੀ ਉੱਲੂ ਬਣਾਇਆ, ਬੜਾ ਮਜ਼ਾ ਆਇਆ, ਤੇ ਕਦੇ ਮੇਰਾ ਤੁਹਾਡੇ ਤੇ ਚਿੱਤ ਖਿੱਚ ਜਾਂਦਾ। ਚੱਲ ਕੋਈ ਨਹੀਂ, ਮੈਂ ਆਪੇ ਪੀ ਲੂੰਗੀ, ਖੇਲ ਲਓ ਤੁਸੀਂ, ਜਾਂ ਖੁਸ਼ੀ ਖੇਲ ਲਓ ਪੁੱਤ, ਆਪ ਹੀ ਪੀ ਲੈਣੀ ਹੈ ਮੈਂ ਤਾਂ।
ਜਸ਼ਨ ਕੀ ਕਰੀ ਜਾਂਦੀ ਸੀ?
ਮੰਮੀ ਆ ਮਾੜੇ ਜਿਹੇ ਪੱਤੇ ਜੇ ਧੋਂਦੀ ਸੀਗੀ।
ਸ਼ੁਕਰ ਹੈ ਪ੍ਰਮਾਤਮਾ ਦਾ, ਤੈਨੂੰ ਅਕਲ ਆ ਗਈ। ਹੇ ਮਹਾਰਾਜ ਸੱਚੇ ਪਾਤਸ਼ਾਹ, ਸ਼ੁਕਰ ਹੈ ਇਹਨੂੰ ਅਕਲ ਆ ਗਈ।
ਕਿਉਂ ਮੰਮੀ?
ਮੈਂ ਆਖਿਆ ਬੁਰੂ ਪੌਦੇ ਸਾਰੇ ਸੁੱਕੇ ਪਏ ਸੀ ਵੀ ਕਦੇ ਪਾਣੀ ਨਹੀਂ ਪਾਇਆ, ਹੁਣ ਪਤਾ ਨਹੀਂ ਅੱਜ ਕਿਵੇਂ ਔੜ ਗਈ।
ਮੰਮੀ ਇਹਨਾਂ ਚੋਂ ਮੈਨੂੰ ਇੱਕ ਪੌਦਾ ਸੁੱਕਿਆ ਦਿਖਾ ਦਿਓ ਤੁਸੀਂ, ਰੋਜ਼ ਪਾਣੀ ਪਾਉਣੀ ਆ ਮੈਂ। ਗੱਲ ਕਰਨਾ ਤੁਸੀਂ ਤਾਂ ਮੈਨੂੰ ਹੀ ਨਹੀਂ ਬਸ ਐ ਸਮਝਦੇ ਵੀ ਇਹ ਮੇਰੀ ਨੂੰਹ ਧੀ ਆ ਹਨਾ। ਲੈ ਕੋਈ ਪੱਤਾ ਤਾਂ ਪੌਦਾ ਦੇਖ ਲਓ ਤੁਸੀਂ ਸੁੱਕਿਆ ਹੋਇਆ ਹੈਗਾ ਕੋਈ? ਸਾਰੇ ਗਮਲੇ ਗਿੱਲੇ ਨੇ, ਰੋਜ਼ ਪਾਣੀ ਪਾਉਣੀ ਆ ਮੈਂ ਤਾਂ। ਮੰਮੀ ਤੁਹਾਨੂੰ ਦੇਖ ਲਓ ਆਪਦੀਆਂ ਮਾਵਾਂ ਵਾਂਗੂ ਸਮਝਦੀ ਆ ਜਮਾਂ। ਤੇ ਵੀ ਗੱਲ ਕਰ ਤੁਸੀਂ ਨਹੀਂ ਮੈਨੂੰ, ਤੁਸੀਂ ਮੈਨੂੰ ਧੀ ਤਾਂ ਕੀ ਸਮਝਣਾ, ਮੈਨੂੰ ਨੂੰਹ ਵੀ ਨਹੀਂ ਸਮਝਦੇ। ਆ ਦੇਖ ਲਓ, ਚੈੱਕ ਕਰ ਲਓ ਵੀ ਕੋਈ ਸੁੱਕਿਆ ਹੈਗਾ ਪੌਦਾ।
ਜਸ਼ਨ।
ਹਾਂ ਮੰਮੀ।
ਪੁੱਤ ਮੈਨੂੰ ਤਾਂ ਨਾ ਚੱਕਰ ਜਿਹਾ ਆਈ ਜਾਂਦਾ, ਅੱਖਾਂ ਮੂਹਰੇ ਹਨੇਰੀ ਜਿਹੀ ਆਈ ਜਾਂਦੀ ਆ।
ਕੀ ਹੋ ਗਿਆ ਹੁਣ ਤਾਂ ਮੰਮੀ? ਜਰਕ ਜਰਕ ਬੋਲੀ ਜਾਂਦੇ ਸੀ। ਆ ਜਾਓ ਅੰਦਰ ਆ ਜਾਓ, ਇੱਥੇ ਕੁਰਸੀ ਤੇ ਉਰੀ ਆ ਜਾ, ਉਰੀ ਬਹਿ ਜਾ।
ਪਤਾ ਨਹੀਂ ਪੁੱਤ ਮੇਰਾ ਪਤਾ ਨਹੀਂ ਕੀ ਬੀਪੀ ਬੂਪੀ ਜਾਂ ਵੱਧ ਗਿਆ।
ਬੋਝ ਕੇ ਬੋਝ ਕੇ ਮੰਮੀ ਮੈਂ ਤਾਂ ਚੱਕਿਆ ਵੀ ਨਹੀਂ ਜਾਣਾ, ਏਡੀ ਭਾਰੀ ਹੈ। ਓਹੋ, ਇੱਕ ਤਾਂ ਡੇਢ ਕੁਆਂਟਲ ਦੀ ਹੈ। ਹੁਣ ਐਂ ਕਰਦੀ ਐ, ਡਾਕਟਰ ਨੂੰ ਫੋਨ ਕਰ ਦਿੰਦੀ ਆ ਪਹਿਲਾਂ। ਫੋਨ ਕਰਕੇ ਆਵਾਂ, ਐ ਨਹੀਂ ਪਤਾ ਹੁਣ ਕੀ ਹੋ ਗਿਆ ਇਹਨੂੰ ਮੰਮੀ ਨੂੰ, ਕਿਹੜਾ ਪਤਾ ਲੱਗਦਾ, ਗਾਲਾਂ ਦਿੰਦੀ ਦਿੰਦੀ ਥੱਕ ਗਈ।
ਹਾਂ ਪੁੱਤ।
ਤੁਸੀਂ ਜਲਦੀ ਜਲਦੀ ਠੀਕ ਹੋ ਜਾਓ, ਅਸੀਂ ਤਾਂ ਹੀ ਨਹੀਂ ਸਕੂਲ ਜਾਂਦੇ, ਹਮ, ਤੁਸੀਂ ਬਿਮਾਰ ਹੋ। ਇਹ ਤੁਹਾਡੇ ਬਿਨਾਂ ਕੋਈ ਗਾਲਾਂ ਵੀ ਨਹੀਂ ਦਿੰਦਾ। ਦਾਦੀ, ਤੁਹਾਡੇ ਬਿਨਾਂ ਤਾਂ ਇੱਥੇ ਰੌਣਕ ਵੀ ਨਹੀਂ ਹੈਗੀ।
ਕਿਉਂ ਤੁਹਾਡਾ ਗਾਲਾਂ ਬਿਨਾਂ ਜੀ ਨਹੀਂ ਲੱਗਦਾ? ਜਦੋਂ ਮੈਂ ਠੀਕ ਹੋ ਗਈ ਵਾਧੂ ਗਾਲਾਂ ਦਿਆ ਕਰੂੰ। ਜੇ ਤਾਂ ਮੈਂ ਇੱਥੇ ਹੀ ਠੀਕ ਹੋ ਗਈ ਤਾਂ ਇੱਥੇ ਗਾਲਾਂ ਦਿਆ ਕਰੂੰ, ਨਹੀਂ ਮੈਂ ਤਾਹਾਂ ਪਹੁੰਚ ਜੂ, ਫਿਰ ਤੁਸੀਂ ਮੈਨੂੰ ਗਾਲਾਂ ਦਿਆ ਕਰਿਓ।
ਮੰਮੀ ਬੱਚੇ ਨੇ, ਬੱਚਿਆਂ ਨੂੰ ਕਿਹੜਾ ਪਤਾ ਹੁੰਦਾ ਐ ਕਹਿਣਾ ਕਿ ਨਹੀਂ ਕਹਿਣਾ। ਉਹ ਦੇਖ ਲਓ ਤੁਹਾਡਾ ਬਥੇਰਾ ਮੋਹ ਕਰਦੇ ਆ, ਮੈਨੂੰ ਕਹਿੰਦੇ ਵੀ ਅਸੀਂ ਨਹੀਂ ਸਕੂਲ ਜਾਂਦੇ, ਵੀ ਦਾਦੀ ਠੀਕ ਨਹੀਂ ਹੈਗੇ।
ਮਾਟੇ ਖੰਡ ਘਿਓ ਪਾ ਕੇ ਮੇਰੀਆਂ ਪੋਤੀਆਂ ਨੂੰ ਨਹੀਂ, ਮੈਨੂੰ ਤਾਂ ਵਾਲਾ ਹੀ ਪਿਆਰ ਆਉਂਦਾ, ਇਹਨਾਂ ਬਿਨਾਂ ਮਿੰਟ ਨਹੀਂ ਜੀ ਲੱਗਦਾ ਮੇਰਾ ਤਾਂ। ਖੁਸ਼ੀ ਖੁਸ਼ੀ, ਮੈਂ ਮਾੜਾ ਜਿਹਾ ਜਾਇਆ ਮੈਂ ਪੁੱਤ, ਇੱਕ ਗੇੜਾ ਲਾਇਆ ਮੈਂ ਗਲੀ 'ਚ, ਚੰਗਾ?
ਠੀਕ ਹੈ।
ਕਈ ਦਿਨ ਹੋ ਗਏ ਮੈਨੂੰ ਬਿਮਾਰ ਨੂੰ, ਮੈਂ ਗਈ ਨਹੀਂ ਨਾ। ਉਹ ਮੇਰੀਆਂ ਗਾਹਾਂ ਸਹੇਲੀਆਂ ਵੀ ਉੱਧਰ ਜਾਂਦੀਆਂ ਮੈਥੋਂ ਬਿਨਾਂ ਵੀ ਕਿੱਥੇ ਵਗ ਗਈ ਸੀ।
ਮੈਂ ਦਾਦੀ ਆ ਪਿਆਰ ਕਰਦੀ ਹੈ। ਦਾਦੀ ਆਪਾਂ ਨੂੰ ਹਮ, ਬਾਲਾ ਪਿਆਰ ਕਰਦੀ ਹੈ ਨਾ। ਹੂੰ।
ਬੇਬੀ, ਉਹ ਤਾਂ ਦਾਦੀ ਕਿੱਧਰ ਗਏ?
ਹੂੰ। ਦਾਦੀ ਤਾਂ ਬਾਹਰ ਗਿਆ ਗੇੜਾ ਕੱਢਣ।
ਗੇੜਾ ਕੱਢਣ ਲੱਗ ਗਏ? ਦਾਦੀ ਦੇ ਕਾਹਨੂੰ ਲ- ਲੱਤਾਂ ਤੇ ਪੈਰ ਨਿਚਲੇ ਰਹਿੰਦੇ ਨੇ, ਉਹਦੇ ਤਾਂ ਭਾਅ ਦੀ ਬਣੀ ਪਈ ਸੀ। ਮੈਂ ਖਿਚੜੀ ਬਣਾ ਕੇ ਹਟੀ ਸੀ, ਮੈਂ ਕਿਹਾ ਲੈ ਵੀ ਖਿਚੜੀ ਖਾ ਲੂਗੀ ਪਹਿਲਾਂ, ਫਿਰ ਚੱਕਰ ਚੁੱਕਰ ਨਾ ਆ ਜੇ।
ਮਾਮ, ਮੈਂ ਦਾਦੀ ਨੂੰ ਬੁਲਾ ਕੇ ਲਿਆਵਾਂ?
ਪੁੱਤ ਬੁਲਾ ਕੇ ਲਿਆ, ਮੇਰਾ ਵੀ ਜੀ ਜਾ ਨਹੀਂ ਲੱਗਦਾ ਹੁਣ ਤਾਂ। ਪਹਿਲਾਂ ਆਪਾਂ ਨੂੰ ਤੰਗ ਕਰਦੀ ਸੀ ਨਾ, ਆਪਾਂ ਤਾਂ ਕਹਿ ਦਿੰਦੇ ਸੀ ਵੀ ਵਗ ਜਾਂਦੇ। ਐਂ ਕਹਿੰਦੀ ਕਿ ਦਾਦੀ ਵੀ ਮੇਰੀ ਮੰਮੀ ਦਾ ਜੀ ਨਹੀਂ ਲੱਗਦਾ, ਨਾਲੇ ਸਾਡਾ ਵੀ ਆਜੋ ਘਰੇ। ਉਹ ਤਾਂ ਦੋ ਘੰਟੇ ਨਹੀਂ ਮੁੜਦੀ ਆਪਦੇ ਆਪ।
ਹੁਣ ਤਾਂ ਨਾ ਮੋਹ ਜਿਹਾ ਆਉਣ ਲੱਗ ਗਿਆ ਉਹਦਾ, ਕਿਉਂ ਆਪ ਮੋਹ ਕਰਦੀ ਐ। ਹੁਣ ਤਾਂ ਇੰਜ ਲੱਗਦਾ ਵੀ ਬਿੰਦ ਵੀ ਘਰੋਂ ਨਾ ਜਾਵੇ। ਉਹ ਤਾਂ ਜਦੋਂ ਬੰਦਾ ਤੰਗ ਕਰਦਾ ਉਦੋਂ ਹੁੰਦਾ ਆਪਾਂ ਨੂੰ ਐ ਵੀ ਟਲ ਜਾਣ ਦੇ ਪਰੇ, ਦਸ ਮਿੰਟ ਆਰਾਮਦਾਰੀ ਆ ਜੂਗੀ।
ਦੀ।
ਹਾਂ ਪੁੱਤ।
ਉਹ ਮੰਮਾ ਕਹਿੰਦੀ ਸੀਗੀ ਇਹ ਕਿ ਨਾ ਉਹ ਦਾਦੀ ਨੂੰ ਤੇਰੀ ਦਾਦੀ ਨੂੰ ਬੁਲਾ ਲਿਆ, ਨਾਲੇ ਮੇਰਾ ਨੀ ਜੀ ਲੱਗਦਾ, ਨਾਲੇ ਸਾਡਾ ਨੀ ਜੀ ਲੱਗਦਾ।
ਚੱਲ ਪੁੱਤ, ਆ ਜਾਨੀ ਆ। ਖੁਸ਼ੀ, ਤੁਸੀਂ ਵੀ ਬੁਲਾਉਣਾ ਆਏ ਸੀ ਦਾਦੀ ਨੂੰ?
ਹਾਂ ਦਾਦੀ।
ਚਲੋ ਪੁੱਤ, ਚੱਲੀਏ ਫਿਰ।
ਠੀਕ ਹੈ। ਮਾਸੀ ਆ, ਮੰਮੀ ਆ।
ਮਹਿੰਦੀ ਲਾਈ ਫਿਰਦੀ ਆ ਪੁੱਤ?
ਹਾਂ ਦਾਦੀ।
ਬੇਬੀ ਦੇ ਵੀ ਲਾ ਦਿੰਦੀ ਪੁੱਤ।
ਉਹ ਕਹਿੰਦੀ ਮੈਂ ਲਾਉਣੀ ਹੈ।
ਉਹ ਕਹਿੰਦੀ ਮੈਂ ਲਾਉਣੀ ਨਹੀਂ।
ਮੰਮੀ।
ਹਾਂ ਪੁੱਤ।
ਤੁਸੀਂ ਕਿੱਥੇ ਵਗ ਗਏ ਸੀ?
ਮੈਂ ਤਾਂ ਗਲੀ 'ਚ ਵਗ ਗਈ ਸੀ ਪੁੱਤ।
ਸਾਡਾ ਤਾਂ ਜਮਾ ਜੀ ਨਹੀਂ ਲੱਗਿਆ ਮੰਮੀ, ਬਿਮਾਰ ਹੋ ਕੇ ਹਟਿਓ, ਮੈਨੂੰ ਫਿਕਰ ਹੋ ਗਿਆ ਵੀ ਆਏ ਨਾ ਜਾਇਆ ਕਰੋ ਬਿਨਾਂ ਦੱਸੇ। ਮੈਂ ਤਾਂ ਰਸੋਈ 'ਚ ਹੀ ਰਹਿ ਗਈ।
ਜਦੋਂ ਮੈਂ ਤੁਹਾਡੇ ਨਾਲ ਲੜਦੀ ਹੁੰਦੀ ਸੀ ਪੁੱਤ, ਉਦੋਂ ਤੁਹਾਨੂੰ ਕਿੰਨੀ ਖੁਸ਼ੀ ਹੁੰਦੀ ਸੀ, ਮਾਵਾਂ ਧੀਆਂ ਭੰਗੜੇ ਪਾਉਂਦੀਆਂ ਸੀ ਤਿੰਨੇ, ਹਨਾ?
ਫਿਰ ਮੰਮੀ ਹੁਣ ਤੁਸੀਂ ਲੜਨੋਂ ਵੀ ਹਟ ਗਏ।
ਹਾਂ।
ਉਦੋਂ ਲੜਦੇ ਸੀ ਤੁਸੀਂ, ਉਦੋਂ ਸਾਨੂੰ ਬਾਹਲਾ ਉਹ ਕਰਦੇ ਸੀ ਸਾਰਾ ਦਿਨ, ਫਿਰ ਸਾਨੂੰ ਐ ਹੁੰਦਾ ਸੀ ਵੀ ਸਾਡਾ ਤਾਂ ਮੰਮੀ ਨੇ ਜਿਉਣਾ ਦੁੱਭਰ ਕਰਤਾ। ਹੁਣ ਫਿਰ ਤੁਸੀਂ ਆਪ ਵੀ ਮੋਹ ਕਰਦੇ ਹੋ, ਹੁਣ ਸਾਨੂੰ ਵੀ ਹੁੰਦਾ। ਉਹ ਤਾਂ ਮੰਮੀ ਕਰਨ ਨੂੰ ਕਰਾਉਣਾ ਹੈ। ਜੇ ਤੁਸੀਂ ਸਾਡਾ ਮੋਹ ਕਰਦੇ ਹੋ, ਅਸੀਂ ਵੀ ਦੇਖ ਲਓ ਅੱਧਾ ਘੰਟਾ ਵੀ ਨਹੀਂ ਤੁਹਾਨੂੰ ਉਡੀਕਿਆ, ਮੈਂ ਬੱਚਿਆਂ ਨੂੰ ਕਹਤਾ ਦਾਦੀ ਨੂੰ ਸੱਦ ਕੇ ਲਿਓ।
ਹਮ, ਮੇਰਾ ਵੀ ਨੀ ਜੀ ਲੱਗਦਾ ਪੁੱਤ ਹੁਣ, ਨਾ ਮੇਰਾ ਤੇਰੇ ਬਿਨਾਂ ਜੀ ਲੱਗਦਾ, ਨਾ ਮੇਰਾ ਖੁਸ਼ੀ ਤੋਂ ਇਹਦੇ ਬੇਬੀ ਬਿਨਾਂ ਜੀ ਲੱਗਦਾ।
ਬਸ ਮੰਮੀ ਹੁਣ ਆਈ ਰਹੋ ਚੰਗਾ, ਹੁਣ ਨਾ ਬਦਲ ਜਿਓ ਕਿਤੇ, ਚਾਰ ਕੁ ਦਿਨਾਂ ਨੂੰ ਆਪਦੇ ਰੰਗ ਦੇ ਫੇਰ ਦਿਖਾਉਣ ਲੱਗ ਜਾਓ।
ਨਾ, ਹੁਣ ਨਹੀਂ ਬਦਲਦੀ ਪੁੱਤ, ਹੁਣ ਤਾਂ ਮੈਨੂੰ ਅਕਲ ਆ ਗਈ, ਭਗਵਾਨ ਨੇ ਅਕਲ ਦੇਤੀ ਮੈਨੂੰ। ਪਹਿਲਾਂ ਸੱਦ ਕੇ ਲਿਆਈਆਂ ਜਸ਼ਨ।
ਬਸ। ਫਿਰ ਮੰਮੀ ਹੁਣ ਇਹ ਵੀ ਤੁਹਾਡਾ ਮੋਹ ਕਰਦੇ ਆ, ਬੱਚੇ ਤਾਂ ਰੱਬ ਦਾ ਰੂਪ ਹੁੰਦੇ ਆ ਹਨਾ।
ਹਾਂ।
ਇਹਨਾਂ ਨੂੰ ਆਏ ਆ ਵੀ ਦਾਦੀ ਮੰਮਾ ਸਾਡਾ ਮੋਹ ਕਰਦੇ ਨੇ। ਪਹਿਲਾਂ ਤਾਂ ਦੂਰ ਦੂਰ ਰਹਿੰਦੀਆਂ ਸੀ, ਤੁਸੀਂ ਝਿੜਕਦੇ ਸੀ।
ਮੇਰਾ ਵੀ ਹਾਂ, ਮੇਰਾ ਵੀ ਨਹੀਂ ਇਹਨਾਂ ਤੋਂ ਬਿਨਾਂ ਜੀ ਲੱਗਦਾ ਪੁੱਤ, ਨਾ ਤਾਂ ਇੱਥੋਂ ਬਿਨਾਂ ਅੱਗੇ।
ਬਸ ਠੀਕ ਆ ਮੰਮੀ, ਚੰਗਾ ਫਿਰ ਮੈਂ ਖਾਣ ਨੂੰ ਲਿਆਦਾ, ਹੁਣ ਆਏ ਨਾ ਹੋਵੇ ਮੈਂ ਰਸੋਈ 'ਚ ਵਗ ਜਾਂ, ਆਪ ਫੇਰ ਗਲੀ 'ਚ ਵਗ ਜਾਓ।